ਸਾਰਿਆਂ ਦਾ ਧੰਨਵਾਦ ਆ ਮੱਖਣ ਮੱਖੀ ਬੈਸਟ ਜੀ ਆ, ਪਰ ਨੰਬਰ ਅਸੀਂ ਪਾਵਾਂਗੇ, ਸਾਰੇ ਜਾਣੇ ਭਰਾ ਮੇਰੇ ਫੈਸਲਾ ਕਰਿਓ, ਜੋ ਦਰਸ਼ਕ ਫੈਸਲਾ ਕਰਨਗੇ ਸਾਰੇ ਦੱਸ ਦਿਓ ਭਰਾ ਮੇਰੇ। ਲੈ ਜੇ ਮੱਖਣ ਭਵਾਨ ਮੋਟਰਸਾਈਕਲਾਂ ਨੂੰ ਕੋਈ ਚੱਕਰ ਨਹੀਂ, ਸਾਨੂੰ ਖੁਸ਼ੀ ਆ ਜੀ।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ,
ਕਿੰਗ ਕਾਹਦਾ ਭਰਿੰਡ ਛੇੜ ਲਿਆ।
ਆ ਆ ਮੱਲੀ ਸਾਹਿਬ, ਆ ਮਾਈਕ ਲੈ ਲਓ ਮੱਲੀ ਸਾਹਿਬ। ਹਾਂ ਚੱਲ ਪਿਆ ਜੀ।
ਹੈਲੋ, Hello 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 hello, ਓਏ ਇੱਕ ਮਿੰਟ ਮੇਰੀ ਗੱਲ ਸੁਣ ਲਾ, ਗੱਲ ਸੁਣ ਲਾ, ਤੇ ਮੈਂ ਹੁਣ ਰੌਲੀ ਨਾ ਪਾ, ਪਹਿਲਾਂ ਗੱਲ ਸੁਣ ਲਾ।
ਇੱਕ ਮਿੰਟ, ਇੱਕ minute.
ਆ ਲੈ ਫੜ ਲੈ। ਹੈਲੋ ਹੈਲੋ, ਵੇਖੋ ਜੀ ਗੱਲ ਸੁਣੋ, ਨਾ ਆਪਾਂ ਇਹਨਾਂ ਤੋਂ ਕੁਛ ਲੈਣਾ ਨਾ ਉਹਨਾਂ ਤੋਂ ਲੈਣਾ। ਤੁਸੀਂ ਮੇਰੇ ਦੋਵੇਂ ਇੱਕੋ ਜਿਹੀਆਂ ਟੀਮਾਂ ਜੇ ਮੇਰੇ ਵਾਸਤੇ। ਆਪਾਂ ਗੁਰਦੁਆਰੇ ਸਾਹਮਣੇ ਖੜਾ, ਅਸੀਂ ਤਿੰਨੇ ਰੈਫਰੀ ਸਹੁੰ ਖਾਂਦੇ ਆ ਵੀ। ਓਏ ਯਾਰ ਇੱਕ ਮਿੰਟ ਚੁੱਪ ਕਰ ਜਾ, ਇੱਕ ਮਿੰਟ ਚੁੱਪ ਕਰ ਜਾ, ਇੱਕੋ ਮਿੰਟ ਚੁੱਪ ਕਰ ਜਾ। ਹਾਂ, ਅਸੀਂ ਗੁਰਦੁਆਰੇ ਦੀ ਸਹੁੰ ਖਾਂਦੇ ਜੇ ਅਸੀਂ ਕਿਸੇ ਦੀ ਰਾਇ ਕੀਤੀ ਹੋਵੇ। ਇੱਕ ਮਿੰਟ ਮੇਰੀ ਗੱਲ ਸੁਣ, ਇਹ ਗੱਲ ਇਹ ਗੱਲ ਮੈਂ ਦੱਸਦਾ ਬਈ, ਜਿਹੜਾ ਤੁਸੀਂ ਹੋਲਡ ਮੰਗਿਆ, ਜਿਹੜਾ ਤੁਸੀਂ ਹੋਲਡ ਮੰਗਿਆ, ਉਹ ਸਾਡਾ ਹੋਲਡ ਦੇਖਣ ਵਾਲਾ ਸਪੈਸ਼ਲਿਸਟ ਬੰਦਾ ਚਾਚਾ ਲਖਣ ਕੇ ਪੱਡਿਆਂ ਵਾਲਾ। ਉਹ ਉਹ ਤੂੰ ਪਹਿਲਾਂ ਮੇਰੀ ਗੱਲ ਪੂਰੀ ਹੋਏ, ਤੂੰ ਬਹੁਤ ਰੌਲੀ ਪਾਈ ਆ, ਤੁਸੀਂ ਬਹੁਤ ਗੋਲੀ ਪਾਈ ਆ, ਤੂੰ ਮੇਰੀ ਮੇਰੀ ਰੌਲੀ ਰੌਲੀ ਮੇਰੀ ਗੱਲ ਸੁਣ ਲੈ ਬਈ। ਮੈਂ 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 ਚੱਲਿਆ ਫਿਰ, ਮੇਰੀ ਗੱਲ ਪੂਰੀ ਹੋ ਲੈਣ ਦੇ।
ਪਲੀਜ਼ ਯਾਰ, ਉਹਦੀ ਮੱਲੀ ਦੀ ਗੱਲ ਤਾਂ ਸੁਣ ਦਿਓ।
ਮੈਂ ਮੈਨੂੰ ਗੱਲ ਕਰ ਲੈਣ ਦਿਓ, ਮੈਨੂੰ ਗੱਲ ਕਰ ਲੈਣ ਮੈਨੂੰ।
ਗੱਲ ਤਾਂ ਕਰ ਲੈਂਦੇ ਹੋ ਯਾਰ ਪਲੀਜ਼।
ਵੇਖੋ ਬੂਟੇ ਬੂਟੇ, ਮੈਂ ਗੱਲ ਸਹੀ ਕੀ, ਮੈਂ ਅੱਗੇ ਅੱਗੇ ਗੱਲ ਮੈਂ ਟਾਰਜਨ ਨੂੰ ਵੀ ਕਹੀ ਆ, ਗੁਰਦਿੱਤ ਨੂੰ ਵੀ ਮੈਂ ਕਿਹਾ ਵੀ ਮੈਨੂੰ ਕਿਸੇ ਦੇ ਕੋਈ ਗੁਣ ਨਹੀਂ, ਤੁਸੀਂ ਸਾਰੇ ਮੇਰੇ ਪੁੱਤਰ ਜੋ ਇੱਕੋ ਜਿਹੇ, ਇੱਕੋ ਗੱਲ ਇੱਕੋ ਗੱਲ। ਜੇ ਤੁਹਾਨੂੰ ਕੋਈ ਗੱਲ ਸ਼ੱਕ ਵਾ, ਅਸੀਂ ਸਹੁੰ ਖਾਣ ਲਈ ਤਿੰਨੇ ਰੈਫਰੀ ਤਿਆਰ ਵਾਂ। ਠੀਕ ਆ ਜੀ? ਨਹੀਂ ਨਹੀਂ ਗੱਲਬਾਤ ਕਰਨ ਦੀ ਅਸੀਂ ਕੋਈ ਤੇ ਚਾਚੇ ਨੇ ਪੈਣ ਦਿੱਤਾ, ਉਹ ਕਹਿੰਦਾ ਚੇਨ ਵੀ ਖਿਲਰੀ, ਟੱਚ ਵੀ ਹੋਇਆ। ਇਸ ਕਰਕੇ ਇਸ ਕਰਕੇ ਜਿਹੜਾ ਇਸੇ ਕਰਕੇ ਫਸ ਇਸੇ ਕਰਕੇ ਬੈਸਟ ਮੱਖੀ ਨੂੰ ਕੱਢਿਆ।
ਚੈਨ ਭਾਜੀ ਇੱਕ ਨਾ ਟੁੱਟੀ ਫਿਰ। ਭਾਜੀ ਕੋਚ ਇਧਰ ਆ।
ਪਰ ਉਹਨੇ ਚਾਚੇ ਨੇ ਜਾ ਕੇ ਲੈਣ ਬਾਅਦ ਉਹਦਾ ਪੈਰ ਬਾਹਰ ਹੀ।
ਮੱਖੀ ਕਹਿੰਦਾ ਡਬਲ ਟੱਚ ਹੋਇਆ, ਮੱਖੀ ਦਾ ਤਾਂ ਟੱਚ ਹੀ ਨਹੀਂ ਲੱਗਾ ਗਾ ਜੀ ਯਾਰ।
ਨਹੀਂ ਨਹੀਂ, ਗੱਲ ਸੁਣ, ਗੱਲ ਸੁਣ, ਅਸੀਂ ਪਾਗਲ ਰੌਲਾ ਪਾਉਣ ਦੇ ਯਾਰ, ਉਹ ਗੱਲਾਂ ਕਰੀ ਜਾਂਦਾ ਤੂੰ। ਮੈਂ ਤਾਂ ਗਰਾਊਂਡ 'ਚੋਂ ਚੱਲ ਕੇ ਆਇਆ ਭਾਜੀ, ਮੈਂ ਤਾਂ ਚੱਲ ਕੇ ਆਇਆ, ਮੈਂ ਉੱਥੋਂ ਆਇਆ ਹੁਣ। ਆ ਜਾਓ ਯਾਰ, ਚੱਲੀਏ। ਦੇ ਦੋ।
ਵਾਹ ਵਾਹ ਵਾਹਿਗੁਰੂ।
ਮੈਂ ਬੋਲ ਦੇਣਾ, ਸਾਰਿਆਂ ਦਾ ਧੰਨਵਾਦ ਆ ਮੱਖਣ ਮੱਖੀ ਬੈਸਟ ਜੀ ਆ, ਪਰ ਨੰਬਰ ਅਸੀਂ ਪਾਵਾਂਗੇ, ਸਾਰੇ ਜਾਣੇ ਭਰਾ ਮੇਰੇ ਫੈਸਲਾ ਕਰਿਓ, ਜੋ ਦਰਸ਼ਕ ਫੈਸਲਾ ਕਰੇਗੇ ਸਾਰੇ ਦੱਸ ਦਿਓ ਭਰਾ ਮੇਰੇ। ਲੈ ਜੇ ਮੱਖਣ ਭਵਾਨ ਮੋਟਰਸਾਈਕਲਾਂ ਨੂੰ ਕੋਈ ਚੱਕਰ ਨਹੀਂ, ਸਾਨੂੰ ਖੁਸ਼ੀ ਆ ਜੀ।
ਇੱਧਰ ਆਓ।
ਉਹ ਚਾਬੀ ਮੋਟਰ ਲਾ ਕੇ ਜਾ ਕੇ ਦੇਣੀ ਆ, ਮੋਟਰ ਲਾ ਕੇ ਜਾ ਕੇ ਦੇਣੀ ਆ। ਇੱਥੇ ਦੇ ਦੋ ਚਾਬੀ ਯਾਰ, ਆਪਾਂ ਸਟਾਰਟ ਕਰ ਲੈਂਦੇ ਆ। ਹਲੋ
ਫੜ ਮਿੰਟੂ ਕਿੱਥੇ ਆ? ਮਿੰਟੂ ਲਾਵਾ ਹੱਥ ਇਹਨੂੰ।
ਵਾਹ।
ਹਰਪਾਲ ਆਓ, ਹਰਪਾਲ ਆਓ। ਪਹਿਲਾਂ ਪਹਿਲਾਂ ਮੱਖਣ ਨੂੰ ਦੇ ਦਈਏ, ਫਿਰ ਭਾਲੇ
ਮੱਖਣ ਨੂੰ ਦੇ ਪਹਿਲਾਂ। ਚਲੋ ਕੋਈ ਨਹੀਂ, ਫੋਟੋ ਖਿੱਚ ਲਓ, ਕੋਈ ਨਹੀਂ, ਇਹ ਵੀ ਭਰਾ ਆਪਣਾ ਛੋਟਾ, ਕੋਈ ਗੱਲ ਨਹੀਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਮੱਖਣ ਮੱਖੀ ਉਹਨਾਂ ਦਾ ਸਨਮਾਨਿਤ ਕਮੇਟੀ ਵੱਲੋਂ ਕੀਤਾ ਜਾ ਰਿਹਾ। ਮੱਖਣ ਮੱਖੀ ਅੱਜ ਦਾ ਬੈਸਟ
ਅੱਜ ਦਾ ਬੈਸਟ ਰੇਡਰ ਮੱਖਣ ਮੱਖੀ।
ਲਿਆ ਦੂਜੀ ਚਾਬੀ ਆ ਫੜ ਮਿੰਟੂ, ਦੂਜੀ ਚਾਬੀ ਆ ਫੜ ਲਾ। ਆ ਲਾਓ ਯਾਰ ਦੂਜੀ ਮੱਖਣ।
ਦੂਜਾ ਕਿਹੜਾ? ਦੂਜਾ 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 ਲਖਿਆ, ਦੂਜਾ ਕਿਹੜਾ? ਦੂਜਾ
ਆਵੇ ਮੱਖਣ ਦਾ, ਮੱਖਣ ਦਾ ਬੋਲ।
ਮੱਖਣ ਮੱਖੀ।
ਚਲੋ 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 ਭਾਈ, ਆ ਵੇਖੀ ਵੀਰ, ਫੋਟੋ ਖਿੱਚ ਲੈਂਦੇ।
ਪਰੇ ਨੂੰ
ਵੇਖੀ ਮੜਾ ਆ ਯਾਰ, ਪਾਣੀ ਇੱਥੇ ਬਹਿ ਜਾ, ਫੋਟੋ ਖਿੱਚ।
ਆ ਤੇਲ ਪਾਉਣਾ ਪੈਣਾ ਬੁਲਟ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।